Good morning. ਜਿਸ ਦਿਨ ਬੁੱਢਾ ਪਹਿਲਾਂ ਉੱਠ ਜਾਵੇ, ਉਹ ਬੁੱਢੀ ਨੂੰ ਕਹਿੰਦਾ ਹੈ ਤੇ ਜਿਸ ਦਿਨ ਬੁੱਢੀ ਪਹਿਲਾਂ ਉੱਠ ਜਾਵੇ, ਉਹ ਗਹਿਰੀ ਨੀਂਦ ਵਿੱਚ ਸੁੱਤੇ ਪਏ ਬੁੱਢੇ ਨੂੰ ਨਿਹਾਰਦੀ ਹੈ ਤੇ ਬੁੱਲ੍ਹਾਂ 'ਤੇ ਮੁਸਕਰਾਹਟ ਲਿਆ ਕੇ "ਕਾਹਨੂੰ ਉਠਾਉਣਾ ਹੈ?" ਸੋਚ ਕੇ ਫਰੈਸ਼ ਹੋਣ ਚਲੀ ਜਾਂਦੀ ਹੈ। ਅਕਸਰ ਸਵੇਰੇ-ਸਵੇਰੇ ਹੀ ਗੇਟ ਖੋਲ੍ਹਣ ਦੇ ਮੁੱਦੇ 'ਤੇ ਇਹਨਾਂ ਮਿੱਠੀ ਨੋਕ-ਝੋਕ ਹੁੰਦੀ ਰਹਿੰਦੀ ਹੈ। ਮੈਂ ਸਮਾਂ ਹਾਂ ਤੇ ਇੱਕ ਡਿਜੀਟਲ ਕਲੌਕ ਦੇ ਰੂਪ ਵਿੱਚ ਸਾਹਮਣੀ ਕੰਧ 'ਤੇ ਟੰਗਿਆ ਹੋਇਆ ਇਹ ਸਭ ਕੁਝ ਦੇਖਦਾ ਹਾਂ। ਵੱਡੇ ਸਾਰੇ ਘਰ ਵਿੱਚ ਬੁੱਢਾ-ਬੁੱਢੀ ਅਕਸਰ ਇਕੱਲੇ ਹੀ ਹੁੰਦੇ ਹਨ। ਵੱਡਾ ਬੇਟਾ, ਬੇਟੀ, ਇਹਨਾਂ ਦੀ ਪੋਤੀ ਬਾਹਰ ਦੂਰ ਰਹਿੰਦੇ ਹਨ ਤੇ ਛੋਟਾ ਬੇਟਾ, ਬੇਟੀ ਲਾਗੇ ਹੀ ਸ਼ਹਿਰ ਵਿੱਚ। ਵੱਡੇ-ਛੋਟੇ ਹਰ ਵਾਰ ਜਦੋਂ ਆਉਂਦੇ ਹਨ, ਇਹਨਾਂ ਨੂੰ ਆਪਣੇ ਨਾਲ ਲਿਜਾਣ ਲਈ ਬਥੇਰਾ ਜ਼ੋਰ ਲਾਉਂਦੇ ਹਨ। ਇਹ ਹਨ ਕਿ ਇੱਥੇ ਰਹਿ ਕੇ ਖੁਸ਼ ਹਨ। ਉਂਝ ਇਹ ਦੋਨਾਂ ਕੋਲੇ ਅਕਸਰ ਗੇੜੇ ਮਾਰਦੇ ਰਹਿੰਦੇ ਹਨ। ਉੱਥੇ ਵੀ ਮੈਂ ਇਹਨਾਂ ਦੇ ਕਮਰੇ ਦੀ ਕੰਧ 'ਤੇ ਟੰਗਿਆ ਬਿਰਾਜਮਾਨ ਹੁੰਦਾ ਹਾਂ ਤੇ ਸਭ ਕੁਝ ਵੇਖਦਾ ਹਾਂ। ਜਦੋਂ ਬੱਚੇ ਘਰੇ ਆਉਂਦੇ ਹਨ ਤਾਂ ਘਰ ਵਿੱਚ ਰੌਣਕ ਹੋ ਜਾਂਦੀ ਹੈ। ਸਭ ਚਹਿਕਣ ਲੱਗ ਜਾਂਦੇ ਹਨ। ਬੁੱਢਾ ਅਕਸਰ ਘਰੇ ਵਿਹਲਾ ਹੁੰਦਾ ਹੈ ਜਾਂ ਵਿਹਲੇ ਕੰਮਾਂ ਵਿੱਚ ਹੁੰਦਾ ਹੈ। ਉਂਝ ਤੇ ਬੁੱਢੀ ਤੋਂ ਕੋਈ ਕੰਮ ਨਹੀਂ ਹੁੰਦਾ, ਪਰ ਉਹ ਸਾਰਾ ਦਿਨ ਆਪਣੀ ਕੁੱਕ, ਸਫ਼ਾਈਆਂ ਵਾਲੀ, ਕੱਪੜੇ ਧੋਣ ਵਾਲੀ ਅਤੇ ਗਲੀ ਵਿੱਚ ਆਉਂਦੇ ਕੂੜਾ ਚੁੱਕਣ ਵਾਲਿਆਂ ਦੀ ਖਾਤਰਦਾਰੀ ਵਿੱਚ ਹੀ ਲੱਗੀ ਰਹਿੰਦੀ ਹੈ। ਉਹ ਅਕਸਰ ਹੀ ਆਪਣੀ ਕੁੱਕ ਨਾਲ ਬੈਠ ਕੇ ਗੱਲਾਂ ਮਾਰਦੀ ਹੈ ਤੇ ਉਸ ਨਾਲ ਹੀ ਚਾਹ ਪੀਂਦੀ ਹੈ। ਬਾਕੀਆਂ ਦਾ ਚਾਹ ਠੰਡਾ ਉਹ ਖੁਦ ਬਣਾਉਂਦੀ ਹੈ। ਬੁੱਢੀ ਬੁੱਢੇ ਲਈ ਸਵੇਰੇ-ਸ਼ਾਮ ਤਿੰਨ ਰੋਟੀਆਂ ਆਪ ਪਕਾਉਂਦੀ ਹੈ, ਕਿਉਂਕਿ ਬੁੱਢਾ ਨਖ਼ਰੇ ਵਾਲਾ ਹੈ, ਕਿਸੇ ਦੇ ਹੱਥ ਦੀ ਪੱਕੀ ਰੋਟੀ ਨਹੀਂ ਖਾਂਦਾ। ਬੁੱਢੀ ਘਰ ਵਿੱਚ ਰੱਖੇ ਕਾਲੇ ਰੰਗ ਦੇ ਦਰਵੇਸ਼ ਦੀ ਖੂਬ ਸੇਵਾ ਕਰਦੀ ਹੈ। ਉਸ ਨੂੰ ਦੋ ਟਾਈਮ ਹੱਥੀਂ ਖਵਾਉਂਦੀ ਹੈ, ਖੁਦ ਨ੍ਹਾਉਂਦੀ ਹੈ ਤੇ ਦੋ ਟਾਈਮ ਖੁਦ ਹੀ ਬਾਹਰ ਲੈ ਕੇ ਜਾਂਦੀ ਹੈ। ਜੇ ਉਹ ਉਸ ਵੱਲ ਪੂਰਾ ਧਿਆਨ ਨਾ ਦੇਵੇ ਤਾਂ ਉਹ ਰੁੱਸ ਜਾਂਦਾ ਹੈ ਅਤੇ ਇਹੀ ਹਾਲ ਬੁੱਢੇ ਦਾ ਹੈ। ਉਂਝ ਸਾਰਾ ਦਿਨ ਬੁੱਢੇ ਤੇ ਬੁੱਢੀ ਦੀ ਨੋਕ-ਝੋਕ ਚੱਲਦੀ ਰਹਿੰਦੀ ਹੈ।
ਮੈਨੂੰ ਉਹ ਦੋਨੇ ਕਮਰੇ ਦੇ ਦਰਵਾਜ਼ੇ ਦੇ ਪੱਲੇ 'ਤੇ ਬੈਠੇ ਚਿੜਾ-ਚਿੜੀ ਵਰਗੇ ਲੱਗਦੇ ਹਨ, ਜੋ ਇੱਕ ਦੂਜੇ ਦੇ ਆਪਣੀ ਚੁੰਝ ਮਾਰ ਕੇ ਖੁਸ਼ ਹੁੰਦੇ ਹਨ। ਜਦੋਂ ਬੁੱਢੀ ਕੁਝ ਉੱਚਾ ਬੋਲਦੀ ਹੈ ਤਾਂ ਬੁੱਢਾ ਕਬੂਤਰ ਵਾਂਗੂੰ ਅੱਖਾਂ ਬੰਦ ਕਰ ਲੈਂਦਾ ਹੈ ਤੇ ਕਦੇ-ਕਦੇ ਬਾਪੂ ਦੇ ਤਿੰਨ ਬੰਦਰਾਂ ਵਾਂਗੂੰ ਅੱਖ, ਕੰਨ ਤੇ ਮੂੰਹ 'ਤੇ ਹੱਥ ਰੱਖ ਲੈਂਦਾ ਹੈ। ਬਹੁਤਾ ਸਮਾਂ ਬੁੱਢਾ-ਬੁੱਢੀ ਘਰੇ ਇਕੱਠੇ ਹੀ ਰਹਿੰਦੇ ਹਨ ਤੇ ਬਾਹਰ ਵੀ ਇਕੱਠੇ ਹੀ ਜਾਂਦੇ ਹਨ। ਇੱਥੋਂ ਤੱਕ ਕਿ ਬੁੱਢਾ ਕਿਸੇ ਨੂੰ ਮਿਲਣ ਗਿਆ ਜਾਂ ਕਟਿੰਗ ਕਰਾਉਣ ਗਿਆ, ਬੁੱਢੀ ਨੂੰ ਨਾਲ ਲਿਜਾਣਾ ਨਹੀਂ ਭੁੱਲਦਾ, ਚਾਹੇ ਉਹ ਜਵਾਕਾਂ ਵਾਂਗੂੰ ਬਾਹਰ ਕਾਰ ਵਿੱਚ ਹੀ ਬੈਠੀ ਰਹੇ। ਬੁੱਢੇ-ਬੁੱਢੀ ਦੇ ਪਤਾ ਨਹੀਂ ਕਿੰਨੇ ਗੁਣ ਮਿਲਦੇ ਹਨ, ਇਹ ਤਾਂ ਜੰਤਰੀ ਵਾਲੇ ਪੰਡਤ ਨੂੰ ਪਤਾ ਹੋਵੇਗਾ, ਪਰ ਆਦਤਾਂ ਬਹੁਤੀਆਂ ਇੱਕੋ ਜਿਹੀਆਂ ਹੀ ਹਨ। ਕਈ ਵਾਰੀ ਬੁੱਢਾ ਗੱਲਾਂ ਕਰਦਾ-ਕਰਦਾ ਇਮੋਸ਼ਨਲ ਹੋ ਜਾਂਦਾ ਹੈ ਤੇ ਝੱਟ ਅੱਖਾਂ ਭਰ ਲੈਂਦਾ ਹੈ। ਫਿਰ ਬੁੱਢੀ ਬੁੱਢੇ ਨੂੰ ਪੂਰਾ ਹੌਸਲਾ ਦਿੰਦੀ ਹੈ। ਕਈ ਵਾਰੀ ਉਹ ਦੋਨੇ ਟੁੱਟ ਗਏ ਰਿਸ਼ਤਿਆਂ ਤੇ ਦੂਰ ਹੋ ਗਏ ਆਪਣਿਆਂ ਨੂੰ ਯਾਦ ਕਰਕੇ ਪਰੇਸ਼ਾਨ ਹੋ ਜਾਂਦੇ ਹਨ। "ਚਲੋ ਛੱਡੋ ਜੀ," ਕਹਿ ਕੇ ਬੁੱਢੀ ਬੁੱਢੇ ਨੂੰ ਧਰਵਾਸ ਤਾਂ ਦੇ ਦਿੰਦੀ ਹੈ, ਪਰ ਉਸ ਦੀ ਅੰਦਰਲੀ ਟੀਸ ਉਸ ਦੇ ਚਿਹਰੇ 'ਤੇ ਸਾਫ਼ ਝਲਕਦੀ ਹੈ। ਉਂਝ ਇਹ ਬੁੱਢਾ-ਬੁੱਢੀ ਇੱਕ ਦੂਜੇ ਦੇ ਪੂਰਕ ਹਨ। ਕਦੇ-ਕਦੇ ਸ਼ਾਮ ਨੂੰ ਜਵਾਕਾਂ ਵਾਂਗੂੰ ਚਟਪਟਾ ਖਾਣ ਨਿਕਲ ਜਾਂਦੇ ਹਨ। ਕਦੇ-ਕਦੇ ਬੁੱਢਾ ਬੁੱਢੀ ਨੂੰ ਆਪਣੇ ਦਰਦ ਕਰਦੇ ਪੈਰ ਘੁੱਟਣ ਨੂੰ ਕਹਿੰਦਾ ਹੈ, ਭਾਵੇਂ ਉਸ ਨੂੰ ਪਤਾ ਹੁੰਦਾ ਹੈ ਕਿ ਬੁੱਢੀ ਦੇ ਹੱਥਾਂ ਵਿੱਚ ਦਮ ਨਹੀਂ ਹੈ। ਤੇ ਕਈ ਵਾਰੀ ਬੁੱਢੀ ਬੁੱਢੇ ਨੂੰ ਆਪਣੇ ਗੋਡੇ-ਮੋਢੇ ਦਬਾਉਣ ਨੂੰ ਕਹਿ ਦਿੰਦੀ ਹੈ ਤੇ 2 ਮਿੰਟਾਂ ਬਾਅਦ ਉਹ "ਚੱਲ ਬੱਸ" ਕਹਿ ਦਿੰਦੇ ਹਨ। ਮੈਨੂੰ ਲੱਗਦਾ ਹੈ ਕਿ ਇਹ ਕੋਈ ਫਿਜ਼ੀਓਥੈਰੇਪੀ ਨਹੀਂ, ਬੱਸ ਹੱਥ ਹੌਲਾ ਹੀ ਹੁੰਦਾ ਹੈ। ਉਹ ਵਾਰੀ-ਵਾਰੀ ਟਾਈਮ ਵੇਖਦੇ ਹਨ, ਇੱਕ ਵਾਰ ਯਾਦ ਕਰਦੇ ਹਨ, ਤਰੀਕ, ਮਹੀਨੇ ਤੇ ਸਾਲ ਚਿਤਾਰਦੇ ਹਨ। ਰੱਬ ਦਾ ਦਿੱਤਾ ਉਹਨਾਂ ਕੋਲੇ ਸਭ ਕੁਝ ਹੈ। ਦੁੱਧ-ਪੁੱਤ, ਧਨ-ਦੌਲਤ, ਰੁਤਬਾ, ਸ਼ੋਹਰਤ, ਸਬਰ ਵੀ ਹੈ। ਚੰਗੀ ਆਗਿਆਕਾਰੀ ਔਲਾਦ। ਹੋਰ ਬੰਦੇ ਨੂੰ ਕੀ ਚਾਹੀਦਾ ਹੈ? ਬੱਸ, ਕਹਿੰਦੇ ਇਕੱਠੇ ਹੀ ਰਹੀਏ, ਇਸ ਲੋਕ 'ਚ ਵੀ ਤੇ ਅਗਲੇ ਲੋਕ 'ਚ ਵੀ। ਇਹ ਕਹਾਣੀ ਤੁਹਾਨੂੰ ਕਿਸ ਕਿਸ ਤਰ੍ਹਾਂ ਲੱਗੀ? ਤੁਸੀਂ ਵੀ ਬੁੱਢਾ ਬੁੱਢੀ ਬਾਰੇ ਆਪਣੇ ਕਮੈਂਟ ਜ਼ਰੂਰ ਲਿਖ ਕੇ ਭੇਜਣਾ ਜੀ। ਕਹਾਣੀ ਨੂੰ ਅੰਤ ਤੱਕ ਬੜੇ ਪਿਆਰ ਨਾਲ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।